ਲੋ, ਜੇਕਰ ਤੁਸੀਂ ਵੀ ਮੋਮੋਸ ਖਾਣ ਦੇ ਸ਼ੌਕੀਨ ਹੋ ਤਾਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖ ਲਿਓ, ਕਿਤੇ ਫੇਰ ਨਾ ਕਹੋ ਦੱਸਿਆ ਨਹੀਂ। ਬੜੇ ਚਾਵਾਂ ਦੇ ਨਾਲ ਸੋਸ ਲਾ ਲਾ ਕੇ ਤੁਸੀਂ ਮੋਮੋਸ ਖਾਂਦੇ ਹੋ, ਤਾਂ ਸ਼ਾਇਦ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਉਹ ਮੋਮੋਸ ਦਾ ਜਿਹੜਾ ਟੇਸਟ ਆ ਥੋੜਾ ਬਕਬਕਾ ਜਿਹਾ ਲੱਗਣ ਲੱਗ ਜਾਵੇ, ਜਾਂ ਫਿਰ ਤੁਸੀਂ ਖਾਓਗੇ ਨਹੀਂ। ਕਿੱਥੇ ਬਣਦੇ ਨੇ? ਹਾਲਾਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਹਰ ਇੱਕ ਰੇਹੜੀ ਫੜੀ ਵਾਲਾ ਜਾਂ ਹਰ ਇੱਕ ਦੁਕਾਨਦਾਰ ਜੋ ਮੋਮੋਸ ਬਣਾਉਂਦਾ ਆ ਉਹ ਇਸੇ ਥਾਂ ਤੇ ਬਣਾਉਂਦਾ, ਪਰ ਬਹੁਤ ਸਾਰੇ ਜਿਹੜੇ ਨੇ ਲੋਕ ਖਾਂਦੇ ਨੇ, ਤਾਂ ਉਹ ਬਣਦੇ ਕਿੱਥੇ ਨੇ? ਕਈ ਜਗ੍ਹਾ ਦੇ ਉੱਤੇ ਅਜਿਹੀ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਕੇ ਫਿਰ ਮੋਮੋਸ ਤੋਂ ਤੋਬਾ ਕਰ ਜਾਓਗੇ, ਕਿਉਂਕਿ ਅੱਖਾਂ ਨਾਲ ਦੇਖਿਆ ਤਾਂ ਮੱਖੀ ਵੀ ਨਹੀਂ ਖਾਈ ਜਾਂਦੀ। ਤਾਂ ਤੁਸੀਂ
ਹੁਣ ਚੱਲ।
ਦੇਖੀਏ ਮੜਾ ਜਾ।
ਸਪਰਿੰਗ ਰੋਲ, ਮੋਮੋਸ।
ਇਹ ਪਾਜੀ ਵੀ ਆਏ।
ਹਾਂਜੀ ਹਾਂ, ਦੇਖ ਲੈ।
ਆਇਓ, ਹਮੇ ਵੀ ਦੇਖ ਲਈਏ, ਲੋਕਾਂ ਨੂੰ ਦਿਖਾ ਦਈਏ ਨਾਲੇ।
ਚਲੋ ਆ ਜਾਓ।
ਆਇਓ, ਆ ਦੇ ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
ਵੈਰੀ ਨਾਈਸ, ਯਹਾਂ ਸੇ ਆਹ ਵੈਰੀ ਗੁੱਡ।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਆਪ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਸਾਰੇ ਦੇ ਵੱਢੂਗਾ।
नहीं, आप मेरे लिए बताओ, सारी तोड़ भंन दोबारा कर दोगे?
ਕਰਦੇ
ਬਿਰਿਆਨੀ। ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਆ ਤੇਲ ਪਿਆ ਜੀ।
ਆ। ਮੋਮੋਸ ਦੇਖੋ ਜੀ, ਵਾਹ ਜੀ ਵਾਹ!
ਓ ਮਾਈ,
ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਇਆ ਇੱਧਰ ਦੇਖ ਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਇੱਧਰ ਦੇਖ।
ਆਹ ਦੇਖੋ,
ਆਹਾ,
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਆ ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ। ਇਹ ਯਾਰ ਮਾਰਨਾ ਨਹੀਂ। ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ। ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ
ਆਹ ਆ ਪਿਆ ਲੈ ਸਪਰਿੰਗ ਰੋਲ। ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਇਹ
ਆਹ ਲਓ,
ਚੂਹੇ ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ,
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਤੁਹਾਨੂੰ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ। ਕਿਹਾ ਸਾਰੇ ਕਹਿੰਦੇ ਆਰਡਰ ਮਾਂ ਕੋ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਨੀ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ, ਪੂਰੀ ਹੈ ਆ ਦਰਬਾਰੇ ਕੇ ਘਰ ਵੀ ਲੱਗਾ।
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ।
ਜੀ। ਉਹ ਬਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਿਆਏ ਇਹ, ਉਹ ਦਿਖਾਓ।
ਇਹ ਉਠਾਣਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆ ਚਿਕਨ ਹੈ ਜੀ, ਦੇਖੋ।
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਾ ਬਣ, ਹਾਂ, ਇੱਕ ਨਹੀਂ।
ਦੇਖੀ ਆ ਵੀਡੀਓ, ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਦਿਖਾਇਆ ਗਿਆ ਕਿੰਨੀ ਜ਼ਿਆਦਾ ਸਫਾਈ ਆ, ਯਾਨੀ ਮਜ਼ਾਕ ਕਰ ਰਹੇ ਆ, ਯਾਨੀ ਕਿ ਕਿੰਨੀ ਜ਼ਿਆਦਾ ਗੰਦਗੀ ਆ। ਭਾਈ ਗੰਦਗੀ ਨੂੰ ਦੇਖ ਕੇ ਸ਼ਾਇਦ ਤੁਸੀਂ ਉਹ ਟੇਸਟੀ ਮੋਮੋਸ ਜਿਹੜੇ ਐ ਸੋਸ ਲਾ ਲਾ ਕੇ ਖਾਂਦੇ ਹੋ, ਉਹ ਨਹੀਂ ਖਾਓਗੇ। ਤਾਂ ਅਜਿਹਾ ਬਹੁਤ ਕੁਝ ਦੇਖਣ ਨੂੰ ਮਿਲਦਾ। ਫਾਸਟ ਫੂਡ ਵੈਸੇ ਤਾਂ ਡਾਕਟਰ ਵੀ ਮਨਾ ਕਰਦੇ ਨੇ, ਤੁਹਾਡੀ ਸਿਹਤ ਦੇ ਨਾਲ ਇੱਕ ਤਰ੍ਹਾਂ ਸਿੱਧੀ ਸਿੱਧੀ ਖਿਲਵਾੜ ਹੋ ਰਿਹਾ ਹੁੰਦਾ, ਕਿਉਂਕਿ ਜਿਹੜੇ ਤੇਲ ਦੇ ਵਿੱਚ ਤੁਸੀਂ ਸਮੋਸੇ ਖਾਣ ਗੱਲ ਕਰੀਏ, ਉਹ ਸਾਰਾ ਦਿਨ ਉਸੇ ਤੇਲ ਦੇ ਵਿੱਚ ਤਲਦੇ ਨੇ। ਬਰਗਰਾਂ ਦੀ ਗੱਲ ਕਰੀਏ ਤਾਂ ਇਹ ਤੁਹਾਡੀ ਸਿਹਤ ਦੇ ਲਈ ਹਾਨੀਕਾਰਕ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਫਾਸਟ ਫੂਡ। ਹਾਲਾਂਕਿ ਫਲ ਫਰੂਟ ਖਾਓ ਤੁਸੀਂ, ਦੁੱਧ ਪੀਓ, ਘਿਓ ਖਾਓ, ਉਹ ਕਿਹਾ ਨਹੀਂ ਜਾਂਦਾ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਤਾਂ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਸਿਆਣੇ ਗੱਲਾਂ ਸੱਚੀਆਂ ਇਸੇ ਕਰਕੇ ਕਹਿੰਦੇ ਨੇ ਕਿਉਂਕਿ ਸਿਆਣੇ ਨੇ ਪੁਰਾਣੀ ਖੁਰਾਕਾਂ ਖਾਧੀਆਂ। ਪੁਰਾਣੀ ਖੁਰਾਕਾਂ ਦਾ ਭਾਵ ਇਹ ਹੈ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਹਾਲੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਨੇ। ਹਾਲਾਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜੇਕਰ ਪਿਓਰ ਦੁੱਧ ਪੀ ਲਾਵੇ ਤਾਂ ਉਸ ਨੂੰ ਪਚਦਾ ਨਹੀਂ ਆ, ਘਿਓ ਦੇ ਦੋ ਚਮਚੇ ਖਾ ਲੇ ਉਸ ਨੂੰ ਪਚਦਾ ਨਹੀਂ ਹੈ। ਪਹਿਲਾਂ ਬਾਟੀਆਂ ਦੀਆਂ ਬਾਟੀਆਂ ਭਰ ਕੇ ਘਿਓ, ਦੇਸੀ ਘਿਓ ਜਿਹੜੇ ਨੇ ਬਜ਼ੁਰਗ ਉਹ ਪੀ ਜਾਂਦੇ ਸੀ, ਸ਼ਰਤਾਂ ਲਾ ਲਾ ਕੇ ਡੋਲੂ ਡੋਲੂ ਘਿਓ ਦਾ ਜਿਹੜਾ ਪੀ ਜਾਂਦੇ ਸੀ। ਆ ਇਸ ਤਰੀਕੇ ਦਾ ਜਿਹੜਾ ਮਾਹੌਲ ਹੁੰਦਾ ਸੀ ਪਿੰਡਾਂ ਦੇ ਵਿੱਚ। ਅੱਜ ਕੱਲ੍ਹ ਜਿਹੜੇ ਨੇ ਕੀ ਕਰਦੇ ਨੇ ਨੌਜਵਾਨ ਨੇ, ਇੱਕ ਮੁੰਡੇ ਕੁੜੀਆਂ, ਭੁੱਖ ਲੱਗੀ ਆ, ਚਲੋ ਜੀ ਕਹਿੰਦੇ ਕੀ ਖਾਈਏ, ਛੱਡੋ ਅੱਜ ਕਹਿੰਦੇ ਮੋਮੋਸ ਹੀ ਖਾ ਲੈਂਦੇ ਆ, ਛੱਡੋ ਅੱਜ ਤਾਂ ਬਰਗਰ ਖਾ ਲੈਂਦੇ ਆ, ਛੱਡੋ ਅੱਜ ਪੀਜੇ ਖਾ ਲੈਂਦੇ ਆ। ਤਾਂ ਇਹ ਪੀਜੇ ਬਰਗਰਾਂ ਨੇ ਦੁਨੀਆ ਪੱਟਤੀ, ਪਰ ਜਿੱਥੇ ਬਣਦੇ ਨੇ ਉੱਥੇ ਤੁਸੀਂ ਦੇਖ ਲਿਆ ਕਿੰਨੀ ਜ਼ਿਆਦਾ ਸਫਾਈ ਹੁੰਦੀ ਆ। ਤਾਂ ਅੱਗੇ ਤੋਂ ਸ਼ਾਇਦ ਤੁਸੀਂ ਵੀ ਧਿਆਨ ਰੱਖੋਗੇ।